ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਸਜ਼ਾ ਹੋਈ ਹੈ। ਤਰਨਤਾਰਨ ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ। ਵਿਧਾਇਕ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈ। ਉਸਮਾ ਕਾਂਡ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਹੈ। ਲੜਕੀ ਦੇ ਨਾਲ ਛੇੜਛਾੜ ਅਤੇ ਕੁੱਟਮਾਰ ਦੇ ਇਲਜ਼ਾਮ ਲੱਗੇ ਸਨ ਵਿਧਾਇਕ ਦੇ ਉੱਪਰ ਅਤੇ 12 ਸਾਲ ਦੀ ਲੰਬੀ ਜਿਹੜੀ ਕਿ ਕਾਨੂੰਨੀ ਲੜਾਈ ਤੋਂ ਬਾਅਦ ਅੱਜ ਉਹ ਦਿਨ ਆਇਆ ਜਦੋਂ ਇੱਕ ਦਲਿਤ ਪਰਿਵਾਰ ਨੂੰ ਇਨਸਾਫ ਮਿਲਿਆ ਹੋਵੇ। ਸੋ ਇਸੇ ਖਬਰ ਨੂੰ ਲੈ ਕੇ ਵਧੇਰੇ ਗੱਲਬਾਤ ਕਰਦੇ ਹਾਂ। ਤਰਨਤਾਰਨ ਤੋਂ ਸਾਡੇ ਪੱਤਰਕਾਰ ਸ਼ੇਰੂ ਮਹਾਜਨ ਫੋਨ ਲਾਈਨ ਤੇ ਮੌਜੂਦ ਨੇ। ਸੋ ਸ਼ੇਰੂ ਮਹਾਜਨ, 13 ਸਾਲ ਦਾ ਲੰਮਾ ਅਰਸਾ ਬੀਤ ਚੁੱਕਿਆ, ਅੱਜ ਫੈਸਲਾ ਸੁਣਾਇਆ ਅਦਾਲਤ ਨੇ, ਹੋਰ ਕੀ ਅਪਡੇਟ ਹੈ?
ਜੀ ਬਿਲਕੁਲ ਜੀ, ਦੱਸ ਦਈਏ ਕਿ ਤਰਨਤਾਰਨ ਦੀ ਮਾਨਯੋਗ ਅਦਾਲਤ ਵੱਲੋਂ ਜਿਹੜਾ ਕਿ ਕਾਫੀ ਚਿਰ ਤੋਂ ਜਿਹੜਾ ਕਿ ਇੰਤਜ਼ਾਰ ਕਰ ਰਹੇ ਐਸਸੀ ਪਰਿਵਾਰ ਵੱਲੋਂ ਜਿਹੜਾ ਕਿ ਅੱਜ ਉਹਨਾਂ ਨੂੰ ਉਸ ਵੇਲੇ ਵੱਡਾ ਇਨਸਾਫ ਮਿਲਿਆ, ਜਿਹੜਾ ਕਿ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜਾ ਕਿ ਕੋਰਟ ਵੱਲੋਂ ਜਿਹੜੀ ਕਿ 4 ਸਾਲ ਦੀ ਜਿਹੜੀ ਕਿ ਸਜ਼ਾ ਸੁਣਾਈ ਗਈ ਹੈ ਜੀ।
ਸੋ ਪਿਛਲੇ ਦਿਨੀ ਦੋਸ਼ੀ ਕਰਾਰ ਦਿੱਤਾ ਗਿਆ ਸੀ, ਅੱਜ ਫੈਸਲਾ ਸੁਣਾਇਆ ਗਿਆ, ਸਜ਼ਾ ਸੁਣਾਈ ਗਈ ਹੈ। ਪਰਿਵਾਰ ਦਾ ਕੀ ਕਹਿਣਾ ਹੈ? ਹੁਣ ਪਰਿਵਾਰ ਸੰਤੁਸ਼ਟ ਹੈ ਇਸ ਫੈਸਲੇ ਤੋਂ?
ਜੀ ਬਿਲਕੁਲ ਜੀ, ਦੱਸ ਦਈਏ ਕਿ ਜਿਹੜਾ ਕਿ ਐਸਸੀ ਪਰਿਵਾਰ ਵੱਲੋਂ ਜਿਹੜੇ ਕਿ ਕਾਫੀ ਖੁਸ਼ੀ ਜਤਾਈ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਕਿ ਸਾਨੂੰ ਜਿਹੜਾ ਕਿ 13 ਸਾਲ ਬਾਅਦ ਜਿਹੜਾ ਕਿ ਇਨਸਾਫ ਮਿਲਿਆ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਜਿਹੜਾ ਕਿ ਸਾਨੂੰ ਅੱਜ 13 ਸਾਲ ਬਾਅਦ ਜਿਹੜਾ ਕਿ ਵਿਸ਼ਵਾਸ ਮਿਲਿਆ ਹੈ। ਜਿਹੜਾ ਕਿ ਕੁੜੀ ਦੇ ਮਾਮਲੇ ਦੇ ਵਿੱਚ ਛੇੜਛਾੜ ਕੀਤੀ ਸੀ, ਉਸ ਦੇ ਚੱਲਦਿਆਂ ਜਿਹੜਾ ਕਿ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜਾ ਕਿ ਕਾਫੀ 13 ਸਾਲ ਤੋਂ ਜਿਹੜਾ ਕਿ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ, ਅੱਜ ਜਿਹੜਾ ਕਿ ਮਾਨਯੋਗ ਅਦਾਲਤ ਵੱਲੋਂ ਜਿਹੜਾ ਕਿ ਉਸ ਨੂੰ ਸਜ਼ਾ ਸੁਣਾਈ ਗਈ ਹੈ।
ਸੋ ਸ਼ੇਰੂ, ਜਿਸ ਤਰ੍ਹਾਂ ਦੇ ਨਾਲ ਸੱਤਾ ਧਿਰ ਦੇ ਵਿੱਚ ਮੌਜੂਦਾ ਵਿਧਾਇਕ ਹੋਵੇ, ਸੋ ਲਗਾਤਾਰ ਪਰਿਵਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੋਣੀ, ਕਿੰਨੀਆਂ ਕੁ ਔਕੜਾਂ ਆਈਆਂ ਪਰਿਵਾਰ ਨੂੰ ਇਸ ਇਨਸਾਫ ਨੂੰ ਲੈਣ ਲਈ?
ਜੀ ਬਿਲਕੁਲ ਜੀ, ਦੱਸ ਦਈਏ ਕਿ ਪਰਿਵਾਰ ਨੂੰ ਜਿਹੜੀ ਕਿ ਪਹਿਲਾਂ ਤਾਂ ਜਿਹੜੀ ਸਿਕਿਉਰਿਟੀ ਵੀ ਦਿੱਤੀ ਗਈ ਸੀ ਤੇ ਉਸਦੇ ਚੱਲਦੇ ਜਿਹੜਾ ਕਿ ਪਰਿਵਾਰ ਕੋਲੋਂ ਫਿਰ ਸਿਕਿਉਰਿਟੀ ਜਿਹੜੀ ਕਿ ਪੁਲਿਸ ਵੱਲੋਂ ਵਾਪਸ ਲੈ ਲਈ ਗਈ ਤੇ ਪਰਿਵਾਰ ਨੂੰ ਕਾਫੀ ਔਕੜਾਂ ਆਈਆਂ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਤੇ ਘਰ ਤੋਂ ਬਾਹਰ ਨਿਕਲਣਾ ਵੀ ਜਿਹੜਾ ਕਿ ਬਹੁਤ ਮੁਸ਼ਕਲ ਹੈ। ਜੇ ਗੱਲ ਕਰੀਏ ਕਹਿੰਦੇ ਅੱਜ ਦੀ, ਤਾਂ ਅੱਜ ਸਾਨੂੰ ਪੂਰਾ ਜਿਹੜਾ ਕਿ ਇਨਸਾਫ ਮਿਲਿਆ।
ਸੋ ਤੁਸੀਂ ਲਗਾਤਾਰ ਇਸ ਕੇਸ ਦੇ ਉੱਪਰ ਜਿਹੜੀ ਕਿ ਰਿਪੋਰਟਿੰਗ ਕੀਤੀ ਹੈਗੀ ਹੈ, ਸੋ ਬਚਾਅ ਪੱਖ ਦੇ ਵਕੀਲ ਦੇ ਵੱਲੋਂ ਵੀ ਕੋਈ ਦਲੀਲ ਪੇਸ਼ ਕੀਤੀ ਗਈ ਵਿਧਾਇਕ ਨੂੰ ਬਚਾਉਣ ਦੇ ਲਈ? ਕੀ ਕੁਝ ਦਲੀਲਾਂ ਹੋਈਆਂ ਅਦਾਲਤ ਦੇ ਵਿੱਚ?
ਜੀ ਬਿਲਕੁਲ ਜੀ, ਦੱਸ ਦਈਏ ਕਿ ਜਿਹੜਾ ਕਿ ਉਹਨਾਂ ਦੇ ਵਕੀਲ ਵੱਲੋਂ ਜਿਹੜਾ ਕਿ ਕਾਫੀ ਕੋਸ਼ਿਸ਼ ਗਈ, ਜਿਹੜੀ ਕਿ ਕਾਫੀ ਇਹ ਲੰਬੀ ਜਿਹੜੀ ਕਿ 4 ਤੋਂ 5 ਘੰਟੇ ਦੀ ਜਿਹੜੀ ਕਿ ਮਾਨਯੋਗ ਕੋਰਟ ਦੇ ਅੰਦਰ ਜਿਹੜੀ ਕਿ ਬਹਿਸ ਚੱਲੀ। ਬਹਿਸ ਦੇ ਚੱਲਦੇ ਜਿਹੜਾ ਕਿ ਆਖਰੀ ਡਿਸੀਜਨ ਜਿਹੜਾ ਕਿ ਮਾਨਯੋਗ ਅਦਾਲਤ ਵੱਲੋਂ, ਜੱਜ ਸਾਹਿਬ ਵੱਲੋਂ ਜਿਹੜਾ ਡਿਸੀਜਨ ਲਿਆ ਗਿਆ, ਡਿਸੀਜਨ ਲੈਣ ਦੇ ਬਾਅਦ ਜਿਹੜਾ ਕਿ ਉਹਨਾਂ ਨੂੰ ਮੌਕੇ ਤੇ ਜਿਹੜੀ 4 ਸਾਲ ਦੀ ਸਜ਼ਾ ਸੁਣਾਈ ਗਈ।
ਸੋ ਧੰਨਵਾਦ ਗੱਲਬਾਤ ਕਰਨ ਲਈ। ਵਾਕਈ ਮੌਜੂਦਾ ਵਿਧਾਇਕ, ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਹੋਈ ਹੈ। ਲੜਕੀ ਦੇ ਨਾਲ ਉਹਨਾਂ ਦੇ ਵੱਲੋਂ ਛੇੜਛਾੜ ਕੀਤੀ ਗਈ ਸੀ। ਇਹ ਉਸ ਸਮੇਂ ਦਾ ਮਾਮਲਾ ਜਦੋਂ ਮਨਜਿੰਦਰ ਸਿੰਘ ਲਾਲਪੁਰਾ ਇੱਕ ਟੈਕਸੀ ਚਾਲਕ ਹੁੰਦੇ ਸਨ, ਡਰਾਈਵਰੀ ਕਰਦੇ ਹੁੰਦੇ ਸਨ ਕਿ ਇਸੇ ਦੌਰਾਨ ਪਿੰਡ ਉਸਮਾਨ ਦੇ ਵਿੱਚ ਇੱਕ ਵਿਆਹ ਸਮਾਗਮ ਹੁੰਦਾ ਹੈ, ਜਿੱਥੇ ਕਿ ਉਹ ਲੜਕੀ ਵਿਆਹੀ ਹੁੰਦੀ ਹੈ, ਜਿਸ ਦੇ ਨਾਲ ਛੇੜਛਾੜ ਹੁੰਦੀ ਹੈ, ਕੁੱਟਮਾਰ ਦੇ ਵੀ ਆਰੋਪ ਲੱਗੇ ਨੇ। ਐਡੀ ਤਸ਼ੱਦਦ ਹੋਈ ਕਿ ਪਰਿਵਾਰ ਦੇ ਵੱਲੋਂ ਪੁਲਿਸ ਤੱਕ ਸ਼ਿਕਾਇਤ ਕੀਤੀ ਜਾਂਦੀ ਹੈਗੀ ਹੈ, ਪਰ ਲੰਮਾ ਸਮਾਂ ਸੰਘਰਸ਼ ਲੜਿਆ ਗਿਆ ਹੈ। ਹਾਰ ਨਹੀਂ ਮੰਨੀ ਉਸ ਧੀ ਨੇ ਅਤੇ ਉਸ ਨੂੰ ਵਿਸ਼ਵਾਸ ਸੀ ਕਾਨੂੰਨ ਦੇ ਉੱਪਰ ਅਤੇ ਕਾਨੂੰਨ ਦੇ ਮੁਤਾਬਕ ਜਿਹੜੀ ਕਿ ਪੂਰੇ ਮਾਮਲੇ ਦੇ ਵਿੱਚ ਜਾਂਚ ਪੜਤਾਲ ਹੁੰਦੀ ਹੈ ਤੇ ਹੁਣ ਅਦਾਲਤ ਦੇ ਵੱਲੋਂ ਵਿਧਾਇਕ ਨੂੰ ਜਿਹੜੀ ਕਿ ਸਜ਼ਾ ਸੁਣਾਈ ਗਈ ਹੈ। ਪਿਛਲੇ ਦਿਨੀ ਦੋਸ਼ੀ ਕਰਾਰ ਦਿੱਤਾ ਗਿਆ ਸੀ। ਜਦੋਂ ਦੋਸ਼ੀ ਕਰਾਰ ਦਿੱਤਾ ਗਿਆ ਸੀ ਤਾਂ ਉਸੇ ਦਿਨ ਪੁਲਿਸ ਦੇ ਵੱਲੋਂ ਲਾਲਪੁਰਾ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਮਾਮਲਾ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆਇਆ। ਸੋ ਜਾਣਕਾਰੀ ਲਈ ਇਹ ਵੀ ਦੱਸ ਦਿੰਦੇ ਹਾਂ ਕਿ ਲਾਲਪੁਰਾ ਸਮੇਤ ਕੁੱਲ ਜਿਹੜੇ ਕਿ 7 ਲੋਕਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ। ਸੋ ਅੱਜ ਉਸ ਮਾਮਲੇ ਦੇ ਵਿੱਚ ਵਿਧਾਇਕ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈ। ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਸਜ਼ਾ ਹੋਈ ਹੈ। ਤਰਨਤਾਰਨ ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ। ਵਿਧਾਇਕ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈ। ਉਸਮਾ ਕਾਂਡ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਹੈ। ਲੜਕੀ ਦੇ ਨਾਲ ਛੇੜਛਾੜ ਅਤੇ ਕੁੱਟਮਾਰ ਦੇ ਇਲਜ਼ਾਮ ਲੱਗੇ ਸਨ ਵਿਧਾਇਕ ਦੇ ਉੱਪਰ ਅਤੇ 12 ਸਾਲ ਦੀ ਲੰਬੀ ਜਿਹੜੀ ਕਿ ਕਾਨੂੰਨੀ ਲੜਾਈ ਤੋਂ ਬਾਅਦ ਅੱਜ ਉਹ ਦਿਨ ਆਇਆ ਜਦੋਂ ਇੱਕ ਦਲਿਤ ਪਰਿਵਾਰ ਨੂੰ ਇਨਸਾਫ ਮਿਲਿਆ ਹੋਵੇ। ਸੋ ਇਸੇ ਖਬਰ ਨੂੰ ਲੈ ਕੇ ਵਧੇਰੇ ਗੱਲਬਾਤ ਕਰਦੇ ਹਾਂ। ਤਰਨਤਾਰਨ ਤੋਂ ਸਾਡੇ ਪੱਤਰਕਾਰ ਸ਼ੇਰੂ ਮਹਾਜਨ ਫੋਨ ਲਾਈਨ ਤੇ ਮੌਜੂਦ ਨੇ। ਸੋ ਸ਼ੇਰੂ ਮਹਾਜਨ, 13 ਸਾਲ ਦਾ ਲੰਮਾ ਅਰਸਾ ਬੀਤ ਚੁੱਕਿਆ, ਅੱਜ ਫੈਸਲਾ ਸੁਣਾਇਆ ਅਦਾਲਤ ਨੇ, ਹੋਰ ਕੀ ਅਪਡੇਟ ਹੈ?
ਜੀ ਬਿਲਕੁਲ ਜੀ, ਦੱਸ ਦਈਏ ਕਿ ਤਰਨਤਾਰਨ ਦੀ ਮਾਨਯੋਗ ਅਦਾਲਤ ਵੱਲੋਂ ਜਿਹੜਾ ਕਿ ਕਾਫੀ ਚਿਰ ਤੋਂ ਜਿਹੜਾ ਕਿ ਇੰਤਜ਼ਾਰ ਕਰ ਰਹੇ ਐਸਸੀ ਪਰਿਵਾਰ ਵੱਲੋਂ ਜਿਹੜਾ ਕਿ ਅੱਜ ਉਹਨਾਂ ਨੂੰ ਉਸ ਵੇਲੇ ਵੱਡਾ ਇਨਸਾਫ ਮਿਲਿਆ, ਜਿਹੜਾ ਕਿ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜਾ ਕਿ ਕੋਰਟ ਵੱਲੋਂ ਜਿਹੜੀ ਕਿ 4 ਸਾਲ ਦੀ ਜਿਹੜੀ ਕਿ ਸਜ਼ਾ ਸੁਣਾਈ ਗਈ ਹੈ ਜੀ।
ਸੋ ਪਿਛਲੇ ਦਿਨੀ ਦੋਸ਼ੀ ਕਰਾਰ ਦਿੱਤਾ ਗਿਆ ਸੀ, ਅੱਜ ਫੈਸਲਾ ਸੁਣਾਇਆ ਗਿਆ, ਸਜ਼ਾ ਸੁਣਾਈ ਗਈ ਹੈ। ਪਰਿਵਾਰ ਦਾ ਕੀ ਕਹਿਣਾ ਹੈ? ਹੁਣ ਪਰਿਵਾਰ ਸੰਤੁਸ਼ਟ ਹੈ ਇਸ ਫੈਸਲੇ ਤੋਂ?
ਜੀ ਬਿਲਕੁਲ ਜੀ, ਦੱਸ ਦਈਏ ਕਿ ਜਿਹੜਾ ਕਿ ਐਸਸੀ ਪਰਿਵਾਰ ਵੱਲੋਂ ਜਿਹੜੇ ਕਿ ਕਾਫੀ ਖੁਸ਼ੀ ਜਤਾਈ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਕਿ ਸਾਨੂੰ ਜਿਹੜਾ ਕਿ 13 ਸਾਲ ਬਾਅਦ ਜਿਹੜਾ ਕਿ ਇਨਸਾਫ ਮਿਲਿਆ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਜਿਹੜਾ ਕਿ ਸਾਨੂੰ ਅੱਜ 13 ਸਾਲ ਬਾਅਦ ਜਿਹੜਾ ਕਿ ਵਿਸ਼ਵਾਸ ਮਿਲਿਆ ਹੈ। ਜਿਹੜਾ ਕਿ ਕੁੜੀ ਦੇ ਮਾਮਲੇ ਦੇ ਵਿੱਚ ਛੇੜਛਾੜ ਕੀਤੀ ਸੀ, ਉਸ ਦੇ ਚੱਲਦਿਆਂ ਜਿਹੜਾ ਕਿ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜਾ ਕਿ ਕਾਫੀ 13 ਸਾਲ ਤੋਂ ਜਿਹੜਾ ਕਿ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ, ਅੱਜ ਜਿਹੜਾ ਕਿ ਮਾਨਯੋਗ ਅਦਾਲਤ ਵੱਲੋਂ ਜਿਹੜਾ ਕਿ ਉਸ ਨੂੰ ਸਜ਼ਾ ਸੁਣਾਈ ਗਈ ਹੈ।
ਸੋ ਸ਼ੇਰੂ, ਜਿਸ ਤਰ੍ਹਾਂ ਦੇ ਨਾਲ ਸੱਤਾ ਧਿਰ ਦੇ ਵਿੱਚ ਮੌਜੂਦਾ ਵਿਧਾਇਕ ਹੋਵੇ, ਸੋ ਲਗਾਤਾਰ ਪਰਿਵਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੋਣੀ, ਕਿੰਨੀਆਂ ਕੁ ਔਕੜਾਂ ਆਈਆਂ ਪਰਿਵਾਰ ਨੂੰ ਇਸ ਇਨਸਾਫ ਨੂੰ ਲੈਣ ਦੇ ਲਈ?
ਜੀ ਬਿਲਕੁਲ ਜੀ, ਦੱਸ ਦਈਏ ਕਿ ਪਰਿਵਾਰ ਨੂੰ ਜਿਹੜੀ ਕਿ ਪਹਿਲਾਂ ਤਾਂ ਜਿਹੜੀ ਸਿਕਿਉਰਿਟੀ ਵੀ ਦਿੱਤੀ ਗਈ ਸੀ ਤੇ ਉਸਦੇ ਚੱਲਦੇ ਜਿਹੜਾ ਕਿ ਪਰਿਵਾਰ ਕੋਲੋਂ ਫਿਰ ਸਿਕਿਉਰਿਟੀ ਜਿਹੜੀ ਕਿ ਪੁਲਿਸ ਵੱਲੋਂ ਵਾਪਸ ਲੈ ਲਈ ਗਈ ਤੇ ਪਰਿਵਾਰ ਨੂੰ ਕਾਫੀ ਔਕੜਾਂ ਆਈਆਂ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਤੇ ਘਰ ਤੋਂ ਬਾਹਰ ਨਿਕਲਣਾ ਵੀ ਜਿਹੜਾ ਕਿ ਬਹੁਤ ਮੁਸ਼ਕਲ ਹੈ। ਜੇ ਗੱਲ ਕਰੀਏ ਕਹਿੰਦੇ ਅੱਜ ਦੀ, ਤਾਂ ਅੱਜ ਸਾਨੂੰ ਪੂਰਾ ਜਿਹੜਾ ਕਿ ਇਨਸਾਫ ਮਿਲਿਆ।
ਸੋ ਤੁਸੀਂ ਲਗਾਤਾਰ ਇਸ ਕੇਸ ਦੇ ਉੱਪਰ ਜਿਹੜੀ ਕਿ ਰਿਪੋਰਟਿੰਗ ਕੀਤੀ ਹੈਗੀ ਹੈ, ਸੋ ਬਚਾਅ ਪੱਖ ਦੇ ਵਕੀਲ ਦੇ ਵੱਲੋਂ ਵੀ ਕੋਈ ਦਲੀਲ ਪੇਸ਼ ਕੀਤੀ ਗਈ ਵਿਧਾਇਕ ਨੂੰ ਬਚਾਉਣ ਦੇ ਲਈ? ਕੀ ਕੁਝ ਦਲੀਲਾਂ ਹੋਈਆਂ ਅਦਾਲਤ ਦੇ ਵਿੱਚ?
ਜੀ ਬਿਲਕੁਲ ਜੀ, ਦੱਸ ਦਈਏ ਕਿ ਜਿਹੜਾ ਕਿ ਉਹਨਾਂ ਦੇ ਵਕੀਲ ਵੱਲੋਂ ਜਿਹੜਾ ਕਿ ਕਾਫੀ ਕੋਸ਼ਿਸ਼ ਗਈ, ਜਿਹੜੀ ਕਿ ਕਾਫੀ ਇਹ ਲੰਬੀ ਜਿਹੜੀ ਕਿ 4 ਤੋਂ 5 ਘੰਟੇ ਦੀ ਜਿਹੜੀ ਕਿ ਮਾਨਯੋਗ ਕੋਰਟ ਦੇ ਅੰਦਰ ਜਿਹੜੀ ਕਿ ਬਹਿਸ ਚੱਲੀ। ਬਹਿਸ ਦੇ ਚੱਲਦੇ ਜਿਹੜਾ ਕਿ ਆਖਰੀ ਡਿਸੀਜਨ ਜਿਹੜਾ ਕਿ ਮਾਨਯੋਗ ਅਦਾਲਤ ਵੱਲੋਂ, ਜੱਜ ਸਾਹਿਬ ਵੱਲੋਂ ਜਿਹੜਾ ਡਿਸੀਜਨ ਲਿਆ ਗਿਆ, ਡਿਸੀਜਨ ਲੈਣ ਦੇ ਬਾਅਦ ਜਿਹੜਾ ਕਿ ਉਹਨਾਂ ਨੂੰ ਮੌਕੇ ਤੇ ਜਿਹੜੀ 4 ਸਾਲ ਦੀ ਸਜ਼ਾ ਸੁਣਾਈ ਗਈ।
ਸੋ ਧੰਨਵਾਦ ਗੱਲਬਾਤ ਕਰਨ ਲਈ। ਵਾਕਈ ਮੌਜੂਦਾ ਵਿਧਾਇਕ, ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਹੋਈ ਹੈ। ਲੜਕੀ ਦੇ ਨਾਲ ਉਹਨਾਂ ਦੇ ਵੱਲੋਂ ਛੇੜਛਾੜ ਕੀਤੀ ਗਈ ਸੀ। ਇਹ ਉਸ ਸਮੇਂ ਦਾ ਮਾਮਲਾ ਜਦੋਂ ਮਨਜਿੰਦਰ ਸਿੰਘ ਲਾਲਪੁਰਾ ਇੱਕ ਟੈਕਸੀ ਚਾਲਕ ਹੁੰਦੇ ਸਨ, ਡਰਾਈਵਰੀ ਕਰਦੇ ਹੁੰਦੇ ਸਨ ਕਿ ਇਸੇ ਦੌਰਾਨ ਪਿੰਡ ਉਸਮਾਨ ਦੇ ਵਿੱਚ ਇੱਕ ਵਿਆਹ ਸਮਾਗਮ ਹੁੰਦਾ ਹੈ, ਜਿੱਥੇ ਕਿ ਉਹ ਲੜਕੀ ਵਿਆਹੀ ਹੁੰਦੀ ਹੈ, ਜਿਸ ਦੇ ਨਾਲ ਛੇੜਛਾੜ ਹੁੰਦੀ ਹੈ, ਕੁੱਟਮਾਰ ਦੇ ਵੀ ਆਰੋਪ ਲੱਗੇ ਨੇ। ਐਡੀ ਤਸ਼ੱਦਦ ਹੋਈ ਕਿ ਪਰਿਵਾਰ ਦੇ ਵੱਲੋਂ ਪੁਲਿਸ ਤੱਕ ਸ਼ਿਕਾਇਤ ਕੀਤੀ ਜਾਂਦੀ ਹੈਗੀ ਹੈ, ਪਰ ਲੰਮਾ ਸਮਾਂ ਸੰਘਰਸ਼ ਲੜਿਆ ਗਿਆ ਹੈ। ਹਾਰ ਨਹੀਂ ਮੰਨੀ ਉਸ ਧੀ ਨੇ ਅਤੇ ਉਸ ਨੂੰ ਵਿਸ਼ਵਾਸ ਸੀ ਕਾਨੂੰਨ ਦੇ ਉੱਪਰ ਅਤੇ ਕਾਨੂੰਨ ਦੇ ਮੁਤਾਬਕ ਜਿਹੜੀ ਕਿ ਪੂਰੇ ਮਾਮਲੇ ਦੇ ਵਿੱਚ ਜਾਂਚ ਪੜਤਾਲ ਹੁੰਦੀ ਹੈ ਤੇ ਹੁਣ ਅਦਾਲਤ ਦੇ ਵੱਲੋਂ ਵਿਧਾਇਕ ਨੂੰ ਜਿਹੜੀ ਕਿ ਸਜ਼ਾ ਸੁਣਾਈ ਗਈ ਹੈ। ਪਿਛਲੇ ਦਿਨੀ ਦੋਸ਼ੀ ਕਰਾਰ ਦਿੱਤਾ ਗਿਆ ਸੀ। ਜਦੋਂ ਦੋਸ਼ੀ ਕਰਾਰ ਦਿੱਤਾ ਗਿਆ ਸੀ ਤਾਂ ਉਸੇ ਦਿਨ ਪੁਲਿਸ ਦੇ ਵੱਲੋਂ ਲਾਲਪੁਰਾ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹ ਮਾਮਲਾ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆਇਆ। ਸੋ ਜਾਣਕਾਰੀ ਲਈ ਇਹ ਵੀ ਦੱਸ ਦਿੰਦੇ ਹਾਂ ਕਿ ਲਾਲਪੁਰਾ ਸਮੇਤ ਕੁੱਲ ਜਿਹੜੇ ਕਿ 7 ਲੋਕਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਸੀ। ਸੋ ਅੱਜ ਉਸ ਮਾਮਲੇ ਦੇ ਵਿੱਚ ਵਿਧਾਇਕ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈ। ਸੋ ਇਸ ਵੇਲੇ ਦੀ ਇੱਕ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਸ਼੍ਰੀ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਨੂੰ ਸਜ਼ਾ ਹੋਈ ਹੈ। ਤਰਨਤਾਰਨ ਅਦਾਲਤ ਦੇ ਵੱਲੋਂ ਇਹ ਫੈਸਲਾ ਸੁਣਾਇਆ ਗਿਆ। ਵਿਧਾਇਕ ਲਾਲਪੁਰਾ ਨੂੰ 4 ਸਾਲ ਦੀ ਸਜ਼ਾ ਸੁਣਾਈ ਗਈ ਹੈ। ਉਸਮਾ ਕਾਂਡ ਦੇ ਨਾਲ ਇਹ ਮਾਮਲਾ ਜੁੜਿਆ ਹੋਇਆ ਹੈ। ਲੜਕੀ ਦੇ ਨਾਲ ਛੇੜਛਾੜ ਅਤੇ ਕੁੱਟਮਾਰ ਦੇ ਇਲਜ਼ਾਮ ਲੱਗੇ ਸਨ ਵਿਧਾਇਕ ਦੇ ਉੱਪਰ ਅਤੇ 12 ਸਾਲ ਦੀ ਲੰਬੀ ਜਿਹੜੀ ਕਿ ਕਾਨੂੰਨੀ ਲੜਾਈ ਤੋਂ ਬਾਅਦ ਅੱਜ ਉਹ ਦਿਨ ਆਇਆ ਜਦੋਂ ਇੱਕ ਦਲਿਤ ਪਰਿਵਾਰ ਨੂੰ ਇਨਸਾਫ ਮਿਲਿਆ ਹੋਵੇ। ਸੋ ਇਸੇ ਖਬਰ ਨੂੰ ਲੈ ਕੇ ਵਧੇਰੇ ਗੱਲਬਾਤ ਕਰਦੇ ਹਾਂ। ਤਰਨਤਾਰਨ ਤੋਂ ਸਾਡੇ ਪੱਤਰਕਾਰ ਸ਼ੇਰੂ ਮਹਾਜਨ ਫੋਨ ਲਾਈਨ ਤੇ ਮੌਜੂਦ ਨੇ। ਸੋ ਸ਼ੇਰੂ ਮਹਾਜਨ, 13 ਸਾਲ ਦਾ ਲੰਮਾ ਅਰਸਾ ਬੀਤ ਚੁੱਕਿਆ, ਅੱਜ ਫੈਸਲਾ ਸੁਣਾਇਆ ਅਦਾਲਤ ਨੇ, ਹੋਰ ਕੀ ਅਪਡੇਟ ਹੈ?
ਜੀ ਬਿਲਕੁਲ ਜੀ, ਦੱਸ ਦਈਏ ਕਿ ਤਰਨਤਾਰਨ ਦੀ ਮਾਨਯੋਗ ਅਦਾਲਤ ਵੱਲੋਂ ਜਿਹੜਾ ਕਿ ਕਾਫੀ ਚਿਰ ਤੋਂ ਜਿਹੜਾ ਕਿ ਇੰਤਜ਼ਾਰ ਕਰ ਰਹੇ ਐਸਸੀ ਪਰਿਵਾਰ ਵੱਲੋਂ ਜਿਹੜਾ ਕਿ ਅੱਜ ਉਹਨਾਂ ਨੂੰ ਉਸ ਵੇਲੇ ਵੱਡਾ ਇਨਸਾਫ ਮਿਲਿਆ, ਜਿਹੜਾ ਕਿ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਜਿਹੜਾ ਕਿ ਕੋਰਟ ਵੱਲੋਂ ਜਿਹੜੀ ਕਿ 4 ਸਾਲ ਦੀ ਜਿਹੜੀ ਕਿ ਸਜ਼ਾ ਸੁਣਾਈ ਗਈ ਹੈ ਜੀ।
ਸੋ ਪਿਛਲੇ ਦਿਨੀ ਦੋਸ਼ੀ ਕਰਾਰ ਦਿੱਤਾ ਗਿਆ ਸੀ, ਅੱਜ ਫੈਸਲਾ ਸੁਣਾਇਆ ਗਿਆ, ਸਜ਼ਾ ਸੁਣਾਈ ਗਈ ਹੈ। ਪਰਿਵਾਰ ਦਾ ਕੀ ਕਹਿਣਾ ਹੈ? ਹੁਣ ਪਰਿਵਾਰ ਸੰਤੁਸ਼ਟ ਹੈ ਇਸ ਫੈਸਲੇ ਤੋਂ?
ਜੀ ਬਿਲਕੁਲ ਜੀ, ਦੱਸ ਦਈਏ ਕਿ ਜਿਹੜਾ ਕਿ ਐਸਸੀ ਪਰਿਵਾਰ ਵੱਲੋਂ ਜਿਹੜੇ ਕਿ ਕਾਫੀ ਖੁਸ਼ੀ ਜਤਾਈ ਜਾ ਰਹੀ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਕਿ ਸਾਨੂੰ ਜਿਹੜਾ ਕਿ 13 ਸਾਲ ਬਾਅਦ ਜਿਹੜਾ ਕਿ ਇਨਸਾਫ ਮਿਲਿਆ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਜਿਹੜਾ ਕਿ ਸਾਨੂੰ ਅੱਜ 13 ਸਾਲ ਬਾਅਦ ਜਿਹੜਾ ਕਿ ਵਿਸ਼ਵਾਸ ਮਿਲਿਆ ਹੈ। ਜਿਹੜਾ ਕਿ ਕੁੜੀ ਦੇ ਮਾਮਲੇ ਦੇ ਵਿੱਚ ਛੇੜਛਾੜ ਕੀਤੀ ਸੀ, ਉਸ ਦੇ ਚੱਲਦਿਆਂ ਜਿਹੜਾ ਕਿ ਵਿਧਾਇਕ Manjinder SIngh Lalpura ਨੂੰ ਜਿਹੜਾ ਕਿ ਕਾਫੀ 13 ਸਾਲ ਤੋਂ ਜਿਹੜਾ ਕਿ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ, ਅੱਜ ਜਿਹੜਾ ਕਿ ਮਾਨਯੋਗ ਅਦਾਲਤ ਵੱਲੋਂ ਜਿਹੜਾ ਕਿ ਉਸ ਨੂੰ ਸਜ਼ਾ ਸੁਣਾਈ ਗਈ ਹੈ।
ਸੋ ਸ਼ੇਰੂ, ਜਿਸ ਤਰ੍ਹਾਂ ਦੇ ਨਾਲ ਸੱਤਾ ਧਿਰ ਦੇ ਵਿੱਚ ਮੌਜੂਦਾ ਵਿਧਾਇਕ ਹੋਵੇ, ਸੋ ਲਗਾਤਾਰ ਪਰਿਵਾਰ ਤੇ ਦਬਾਅ ਪਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੋਣੀ, ਕਿੰਨੀਆਂ ਕੁ ਔਕੜਾਂ ਆਈਆਂ ਪਰਿਵਾਰ ਨੂੰ ਇਸ ਇਨਸਾਫ ਨੂੰ ਲੈਣ ਦੇ ਲਈ?
ਜੀ ਬਿਲਕੁਲ ਜੀ, ਦੱਸ ਦਈਏ ਕਿ ਪਰਿਵਾਰ ਨੂੰ ਜਿਹੜੀ ਕਿ ਪਹਿਲਾਂ ਤਾਂ ਜਿਹੜੀ ਸਿਕਿਉਰਿਟੀ ਵੀ ਦਿੱਤੀ ਗਈ ਸੀ ਤੇ ਉਸਦੇ ਚੱਲਦੇ ਜਿਹੜਾ ਕਿ ਪਰਿਵਾਰ ਕੋ ਫਿਰ ਸਿਕਿਉਰਿਟੀ ਜਿਹੜੀ ਕਿ ਪੁਲਿਸ ਵੱਲੋਂ ਵਾਪਸ ਲੈ ਲਈ ਗਈ ਤੇ ਪਰਿਵਾਰ ਨੂੰ ਕਾਫੀ ਔਕੜਾਂ ਆਈਆਂ। ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਤੇ ਘਰ ਤੋਂ ਬਾਹਰ ਨਿਕਲਣਾ ਵੀ ਜਿਹੜਾ ਕਿ ਬਹੁਤ ਮੁਸ਼ਕਲ ਹੈ। ਜੇ ਗੱਲ ਕਰੀਏ ਕਹਿੰਦੇ ਅੱਜ ਦੀ, ਤਾਂ ਅੱਜ ਸਾਨੂੰ ਪੂਰਾ ਜਿਹੜਾ ਕਿ ਇਨਸਾਫ ਮਿਲਿਆ।
ਸੋ ਤੁਸੀਂ ਲਗਾਤਾਰ ਇਸ ਕੇਸ ਦੇ ਉੱਪਰ ਜਿਹੜੀ ਕਿ ਰਿਪੋਰਟਿੰਗ ਕੀਤੀ ਹੈਗੀ ਹੈ, ਸੋ ਬਚਾਅ ਪੱਖ ਦੇ ਵਕੀਲ ਦੇ ਵੱਲੋਂ ਵੀ ਕੋਈ ਦਲੀਲ ਪੇਸ਼ ਕੀਤੀ ਗਈ ਵਿਧਾਇਕ ਨੂੰ ਬਚਾਉਣ ਦੇ ਲਈ? ਕੀ ਕੁਝ ਦਲੀਲਾਂ ਹੋਈਆਂ ਅਦਾਲਤ ਦੇ ਵਿੱਚ?
ਜੀ ਬਿਲਕੁਲ ਜੀ, ਦੱਸ ਦਈਏ ਕਿ ਜਿਹੜਾ ਕਿ ਉਹਨਾਂ ਦੇ ਵਕੀਲ ਵੱਲੋਂ ਜਿਹੜਾ ਕਿ ਕਾਫੀ ਕੋਸ਼ਿਸ਼ ਗਈ, ਜਿਹੜੀ ਕਿ ਕਾਫੀ ਇਹ ਲੰਬੀ ਜਿਹੜੀ ਕਿ 4 ਤੋਂ 5 ਘੰਟੇ ਦੀ ਜਿਹੜੀ ਕਿ ਮਾਨਯੋਗ ਕੋਰਟ ਦੇ ਅੰਦਰ ਜਿਹੜੀ ਕਿ ਬਹਿਸ ਚੱਲੀ। ਬਹਿਸ ਦੇ ਚੱਲਦੇ ਜਿਹੜਾ ਕਿ ਆਖਰੀ ਡਿਸੀਜਨ ਜਿਹੜਾ ਕਿ ਮਾਨਯੋਗ ਅਦਾਲਤ ਵੱਲੋਂ, ਜੱਜ ਸਾਹਿਬ ਵੱਲੋਂ ਜਿਹੜਾ ਡਿਸੀਜਨ ਲਿਆ ਗਿਆ, ਡਿਸੀਜਨ ਲੈਣ ਦੇ ਬਾਅਦ ਜਿਹੜਾ ਕਿ ਉਹਨਾਂ ਨੂੰ ਮੌਕੇ ਤੇ ਜਿਹੜੀ 4 ਸਾਲ ਦੀ ਸਜ਼ਾ ਸੁਣਾਈ ਗਈ।
ਸੋ ਧੰਨਵਾਦ ਗੱਲਬਾਤ ਕਰਨ ਲਈ। ਵਾਕਈ ਮੌਜੂਦਾ ਵਿਧਾਇਕ, ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਨੂੰ ਸਜ਼ਾ ਹੋਈ ਹੈ। ਲੜਕੀ ਦੇ ਨਾਲ ਉਹਨਾਂ ਦੇ ਵੱਲੋਂ ਛੇੜਛਾੜ ਕੀਤੀ ਗਈ ਸੀ। ਇਹ ਉਸ ਸਮੇਂ ਦਾ ਮਾਮਲਾ ਜਦੋਂ ਮਨਜਿੰਦਰ ਸਿੰਘ ਲਾਲਪੁਰਾ ਇੱਕ ਟੈਕਸੀ ਚਾਲਕ ਹੁੰਦੇ ਸਨ, ਡਰਾਈਵਰੀ ਕਰਦੇ ਹੁੰਦੇ ਸਨ ਕਿ ਇਸੇ ਦੌਰਾਨ ਪਿੰਡ ਉਸ